ਸੱਜਣੋ, ਜਿਹੜੇ ਥਾਂ ਤੇ ਨਾ ਲੋਕਾਂ ਦੇ ਕੱਦੂ ਨਹੀਂ ਵਿਕਦੇ, ਜ਼ਿਮੀਂਦਾਰਾਂ ਤੋਂ ਕੱਦੂ ਨਹੀਂ ਵਿਕਦੇ ਨਾ, ਉਸ ਥਾਂ ਤੇ ਬਾਜਵਾ ਸਾਹਿਬ ਬਹਿ ਕੇ ਨਾ ਖੇਤਾਂ ਦੇ ਵਿੱਚ ਫਰਨੀਚਰ ਵੇਚੀ ਜਾਂਦੇ ਆ। ਤੇ ਸ਼ਹਿਰ ਦੇ ਲੋਕ, ਜਿਹੜੇ ਸ਼ਹਿਰੀ ਲੋਕ ਹੁੰਦੇ ਆ ਨਾ, ਉਹ ਆਉਂਦੇ ਆ ਇਹਦੇ ਕੋਲੇ, ਕਹਿੰਦੇ ਆ, ਜਗਸੀਰ ਸਾਨੂੰ ਫਲਾਨੀ ਚੀਜ਼ ਦਿਖਾ। ਕਾਰਨ ਕੀ ਆ ਕਿ ਯਾਰ ਅਸਲ ਦੇ ਵਿੱਚ ਚੰਗੀਆਂ ਦੁਕਾਨਾਂ ਬਾਜ਼ਾਰਾਂ ਦੀਆਂ ਮੁਹਤਾਜ ਨਹੀਂ। ਜੇ ਕੁਆਲਿਟੀ ਤੇ ਰੇਟ ਤੇ ਤੁਹਾਡੀ ਡੀਲਿੰਗ ਆ ਨਾ, ਗਾਹਕ ਤੁਹਾਡੇ ਕੋਲੇ ਚੱਲ ਕੇ ਆਉਂਦਾ। ਜਗਸੀਰ, ਗਾਹਕ ਬਹੁਤ ਦੂਰੋਂ ਆ ਰਿਹਾ।
ਹਾਂਜੀ ਬਾਈ, ਬਹੁਤ ਦੂਰੋਂ ਆ ਰਿਹਾ ਬਾਈ, ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ ਤਾਈਂ ਦਾ ਗਾਹਕ ਆ ਰਿਹਾ ਆਪਣੇ ਕੋਲੇ।
ਹੂੰ ਗਾਹਕ ਆ ਰਿਹਾ ਤੇ ਆਪਾਂ ਫਿਰ ਗਾਹਕਾਂ ਨੂੰ ਦਿਖਾ ਦਈਏ ਵੀ ਕਿਉਂ ਆ ਰਿਹਾ ਗਾਹਕ, ਕਾਹਤੋਂ ਆ ਰਿਹਾ, ਗਾਹਕ ਕਿਉਂ ਆਉਂਦਾ।
ਹਾਂਜੀ ਹਾਂ, ਦਿਖਾ। ਹਾਂਜੀ ਹਾਂ।
ਗਾਹਕਾਂ ਨੂੰ ਡਿਜ਼ਾਈਨ ਦਿਸ ਰਹੇ ਆ ਤੇ ਗਾਹਕਾਂ ਨੂੰ ਰੇਟ ਮਾੜੇ ਜਿਹੇ ਦਿਖਾ ਦਈਏ ਡਿਜ਼ਾਈਨਾਂ ਦੇ ਹਿਸਾਬ ਨਾਲ।
ਹਾਂਜੀ, ਰੇਟ ਦੱਸ ਦਿਓ ਜੀ।
ਹਾਂ, ਦੱਸੋ ਫਿਰ, ਕਰੋ ਸ਼ੁਰੂ
ਪੰਜਾਹ ਕੁ ਹਜ਼ਾਰ ਰੁਪਏ ਦਾ ਸੋਫਾ ਜੀ ਇਹ, ਸੱਤਰ ਪਝੱਤਰ ਹਜ਼ਾਰ ਦਾ ਵੇਚਦੇ ਆ ਬਾਜ਼ਾਰ 'ਚ।
ਜੀ।
ਹਾਂ,
ਕਿੰਨੀਆਂ ਇਹਦੇ ਇਹਦੇ ਕਿੰਨੀਆਂ ਉਹ ਆ ਸੈਟ?
ਇਹ ਦਸ ਸੀਟਡ ਸੋਫਾ ਬਾਈ, ਨਾਲ ਟੇਬਲ ਆ, ਰੈਸਟ ਬੈਲ ਦੀ ਫੋਮ ਪਾਉਂਦੇ ਆ ਆਪਾਂ, ਡੇਕ ਦੀ ਪੱਚਰ ਲਾਉਂਦੇ ਆ, ਪੂਰਾ ਹੈਵੀ ਮਟੀਰੀਅਲ ਲਾਉਂਦੇ ਆ ਜੀ, ਮੋਸਾ ਕੱਪੜਾ ਲਾਉਂਦੇ ਆ।
ਹਾਂ ਜੀ, ਹੂੰ ਹੂੰ ਆਰਾ ਆਪਦੇ ਕੋਲੇ ਆ, ਲੱਕੜ ਲਿਆਉਂਦੇ ਆ, ਚੀਰਦੇ ਆ ਤੇ ਲਾਈ ਜਾਂਦੇ ਆ।
ਹਾਂ ਹਾਂ, ਆਪ ਹੀ ਚੀਰ ਚੀਰ ਲਾਈ ਜਾਂਦੇ।
ਮਿਸਤਰੀ ਹੈਗੇ ਆ, ਮਿਸਤਰੀ ਹੈਗੇ ਆ।
ਹਾਂ, ਹੈਗੇ ਆ ਜੀ।
ਤੇ ਇਦੋਂ ਗਾਹਾਂ ਆਏ ਆਪਾਂ ਕੱਲੇ ਕੱਲੇ ਤੇ ਐਂ ਤੁਰੇ ਚੱਲ ਗਏ।
ਹਾਂ,
ਆਹਾ ਹਰਾ ਰੰਗ ਦਾ ਜਿਹੜਾ ਸੋਫਾ, ਇਹਦੇ ਨਾਲ ਦੋ ਕੁਰਸੀਆਂ ਦੇ ਰਹੇ ਆ ਤੁਸੀਂ।
ਇਹ ਟਾਹਲੀ ਦੀਆਂ ਕੁਰਸੀਆਂ ਨੇ ਜੀ, ਪੰਜਾਹ ਕੁ ਹਜ਼ਾਰ ਰੁਪਏ ਦਾ ਦਿੰਦੇ ਹਾਂ ਆਪਾਂ, ਸੱਠ ਸੱਤਰ ਹਜ਼ਾਰ ਰੁਪਏ ਦਾ ਵਿਕਦਾ ਬਾਜ਼ਾਰ 'ਚ ਇਹ।
ਹਾਂ, ਇਹ ਇਹਦੇ ਇਹਦੇ ਚ ਆਹਾ ਇੱਕ ਤਾਂ ਬੀਅਰ ਬਾਰ ਕੀ ਕਹਿੰਦੇ ਹੁੰਦੇ ਆ, ਉਹ ਲੱਗਿਆ ਵਾ।
ਬੀਅਰ ਬਾਰ, ਲਾਈਟਾਂ ਵਾਲਾ ਸੋਫਾ ਜੀ ਇਹ।
ਹਾਂ, ਅੱਛਾ, ਇਹ ਲਾਈਟਾਂ ਜਿਹੜੇ ਕਾਰਨਰ 'ਚ ਲਾਈਟ ਜਗਦੀ ਹੁੰਦੀ ਆ,
ਹਾਂ ਹਾਂ, ਕਾਰਨਰ 'ਚ ਬਾਜੂਆਂ 'ਚ ਲਾਈਟਾਂ ਸਾਰੇ ਚੱਲਦੀਆਂ ਨੇ।
ਤੇ ਨਾਲ ਆਹ ਦੇਵੋਗੇ ਆਹ ਬੈਠਣ ਵਾਲਾ?
ਹਾਂ, ਸਾਰਾ ਕੰਪਲੀਟ ਹੀ ਮਿਲੂਗਾ ਜੀ।
ਲਓ ਜੀ, ਆ ਜਾਓ ਇਦੋਂ ਅੱਗੇ ਆ ਜਾਓ। ਆਹ ਬਾਲਾ ਵੱਡਾ ਹੈ, ਇਹਦੇ ਤੇ ਬਾਹਲੇ ਬੰਦੇ ਬਹਿੰਦੇ ਆ, ਤੇ ਸਾਰੀ ਪੰਚਾਇਤ ਹੀ ਬਹਿ ਜਾਊਗੀ।
ਇਹ ਸਾਰਾ ਸੋਫੇ ਆਪਾਂ ਬਹੁਤ ਵੇਚਤੇ, ਇਹ ਪੰਦਰਾਂ ਵੀਹ ਸੋਫੇ ਵੇਚਤੇ ਹੁਣ ਤਾਈਂ ਇਹ।
ਹੂੰ ਹੂੰ ਤੇ ਇਹ ਕੀ ਕੀ ਭਾ ਦੇਗੇ?
ਇਹ ਵੀ ਆਪਾਂ ਪੰਤਾਲੀ ਹਜ਼ਾਰ ਰੁਪਏ ਦਾ ਦੇ ਦਾਂਗੇ, ਬਵੰਜਾ ਹਜ਼ਾਰ ਰੁਪਏ ਦਾ ਵਿਕਦਾ ਬਾਜ਼ਾਰ 'ਚ ਇਹ।
ਇਹ ਵੱਡਾ ਬਾਲਾ।
ਹਾਂ, ਇਹ ਬਾਰਾਂ ਸੀਟਡ ਸੋਫਾ ਜੀ।
ਹਾਂ, ਬਾਰਾਂ ਬੰਦੇ ਬਹਿੰਦੇ ਆ, ਸਾਰੀ ਪੰਚਾਇਤ ਹੀ ਬਹਿੰਦੀ ਆ ਯਾਰ।
ਹਾਂ, ਬਵੰਜਾ ਹਜ਼ਾਰ ਰੁਪਏ ਦਾ ਵਿਕਦਾ, ਪੰਤਾਲੀ ਦਾ ਦੇ ਦਾਂਗੇ ਆਪਾਂ।
ਹੂੰ ਚਲੋ ਇਹ ਇਹ ਤੇ ਆ ਫਿਰ ਆਹ ਸੋਹਣਾ ਬਾਲਾ, ਇਹ ਇਹਨੂੰ ਵੀ ਬਹੁਤ ਮੰਗਿਆ ਹਨਾ, ਇਹ ਸਾਰੇ ਰੰਗਾਂ 'ਚ ਬਣਿਆ, ਸਾਰੇ ਰੰਗਾਂ 'ਚ ਵਿਕਿਆ ਇਹ।
ਇਹਦਾ ਬਹੁਤ ਵਿਕਿਆ ਜੀ ਸੋਫਾ। ਇਹਦਾ ਪਹਿਲਾ ਰੇਟ ਆਪਣਾ ਪੰਜਾਹ ਹਜ਼ਾਰ ਦਾ ਸੀ, ਹੁਣ ਆਪਾਂ ਇਹ ਨਵੇਂ ਸਾਲ ਲੋਹੜੀ ਕਰਕੇ ਪੰਤਾਲੀ ਹਜ਼ਾਰ ਰੁਪਏ ਦਾ ਦੇਈ ਜਾਂਦੇ ਆ ਇਹ।
ਹੂੰ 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 ਅੱਛਾ, ਘਟਾ ਤਾ।
ਹਾਂ, ਪੰਜ ਹਜ਼ਾਰ ਰੁਪਇਆ ਲੈਸ ਕਰਤਾ ਇਹ ਜੋ ਆਪਾਂ।
ਠੀਕ ਆ, ਪੰਜ ਹਜ਼ਾਰ ਰੁਪਈਆ ਰੇਟ ਘੱਟ ਕਰਤਾ ਆਹ ਸੋਫੇ ਮਗਰ। ਤੇ ਤੇਰੇ ਪੁਰਾਣੇ ਗਾਹਕ ਲੜਨਗੇ, ਉਹਨਾਂ ਨੇ ਕਹਿਣਾ ਮੈਨੂੰ ਪੰਜਾਹ ਦਾ ਦਿੱਤਾ।
ਕੋਈ ਗੱਲ ਨਹੀਂ, ਆਪਾਂ ਉਹਨਾਂ ਨੂੰ ਪੈਸੇ ਵਾਪਸ ਕਰ ਦਾਂਗੇ।
ਆਏ ਹਾਏ, ਓ ਰੱਬਾ ਮੇਰਿਆ ਓਏ, ਓ ਮੇਰਾ ਰੱਬਾ, ਦੇਖ ਯਾਰ ਆਹ ਬੰਦਾ ਯਾਰ ਹੈ ਕਮਾਲ ਯਾਰ ਹੈ। ਤੇ ਆਹਾ ਆਹਾ ਹੂੰ
ਇਹ ਵੀ ਚਾਲੀ ਹਜ਼ਾਰ ਰੁਪਏ ਦੇ ਦੇ ਦਾਂਗੇ ਆਪਾਂ, ਪੰਜਾਹ ਬਵੰਜਾ ਹਜ਼ਾਰ ਰੁਪਏ ਦਾ ਵੇਚੀ ਜਾਂਦੇ ਆ ਬਾਜ਼ਾਰ 'ਚ।
ਹੂੰ ਆ ਚਾਲੀ ਹਜ਼ਾਰ ਰੁਪਈਏ ਦਾ ਸੋਫਾ ਦੇ ਦਿਓਗੇ?
ਦੇ ਦਾਂਗੇ।
ਨਾਲ ਮੇਜ਼ ਦੇ ਦੇਗਾ?
ਹਾਂ, ਮੇਜ਼ ਟੇਬਲ ਸਾਰਾ ਕੁਝ ਮਿਲੂਗਾ।
ਤੇ ਡਿਲੀਵਰੀ ਹੋ ਜਾਂਦੀ ਆ?
ਡਿਲੀਵਰੀ ਕਰ ਦਾਂਗੇ ਜੀ।
ਡਿਲੀਵਰੀ ਮਤਲਬ ਵਿੱਚ ਕਰ ਦੇਗਾ ਕਿ ਬਾਹਰ ਕਰੇਗਾ?
ਡਿਲੀਵਰੀ ਬਾਹਰ ਜੀ, ਆਪਣੇ ਰੇਟ ਹੀ ਪਹਿਲਾਂ ਹੀ ਜਾਇਜ਼ ਰੱਖੇ ਹੋਏ ਨੇ ਸਾਰਿਆਂ ਨੇ।
ਬਸ ਸਹੀ ਆ, ਸਹੀ ਆ, ਸਹੀ ਆ। ਆਹ ਚੈਸਟਰ ਵਾਲਾ
ਇਹ ਵੀ ਚਾਲੀ ਹਜ਼ਾਰ ਰੁਪਏ ਦਾ ਦੇ ਦਾਂਗੇ ਆਪਾਂ।
ਆਹ ਚਾਲੀ ਹਜ਼ਾਰ ਦਾ ਮਿਲ ਜੂਗਾ?
ਚਾਲੀ ਦਾ ਹੀ ਦੇ ਦਾਂਗੇ।
ਹੈਂ,
ਹਾਂ, ਚਾਲੀ ਦਾ।
ਆ ਚਾਲੀ ਹਜ਼ਾਰ ਰੁਪਈਏ ਦਾ, ਚਾਲੀ ਹਜ਼ਾਰ ਦੀ ਇਹਦੀ ਸ਼ੋਰੂਮ ਦੀ ਪ੍ਰਾਈਸ ਆ, ਆਪਾਂ ਕਹਿ ਸਕਦੇ ਆ
ਹਾਂ ਹਾਂ, ਸ਼ੋਰੂਮ ਫੈਕਟਰੀ ਦਾ ਰੇਟ ਆ ਜੀ।
ਫੈਕਟਰੀ ਰੇਟ ਆ ਇਹ। ਇਸ ਤੋਂ ਉੱਪਰ ਜਿਹੜੇ ਚਾਰਜਸ ਆ ਉਹ ਤੁਹਾਡੇ ਲਿਜਾਣ ਵਾਲੇ ਉੱਪਰ ਪੈਣਗੇ, ਹਨਾ? ਐਵੇਂ ਨੇ ਗੱਲਬਾਤ।
ਹਾਂ, ਇਹ ਦਸ ਸੀਟਡ ਸੋਫਾ ਆਪਾਂ ਪੱਚੀ ਹਜ਼ਾਰ ਰੁਪਏ ਦਾ ਦੇ ਦਾਂਗੇ।
ਤੇ ਆਹਾ ਹੂੰ ਪੱਚੀ
ਗੋਲਡਨ ਪੈਰ ਲਾਏ ਵੇ ਨੇ, ਸਲੀ ਰੈਸਟ ਬੈਲ ਦੀ ਗੱਦੀ ਪਾਉਂਦੇ ਆ।
ਦਸ ਸੀਟਾਂ ਵਾਲਾ ਸੋਫਾ।
ਹਾਂ।
ਤੇ ਫੋਮ ਫਾਰਮ ਜੀ ਜਿਹੜੀ ਇਹਦੇ ਇਹਦੇ ਵਿੱਚ ਪਈ ਹੁੰਦੀ ਆ ਜਾਂ ਗਾਰੰਟੀ ਗਰੰਟੀ ਸਾਰਿਆਂ ਦੀ ਇੱਕੋ ਜਿਹੀ ਕੋਈ ਆ?
ਪੰਜ ਹਾਂ, ਜਿਹੇ ਆਪਾਂ ਤੋਂ ਸੋਲਾਂ ਹਜ਼ਾਰ ਵਾਲਾ ਲੈ ਲਓ, ਮਟੀਰੀਅਲ ਉਹੀ ਪਾਉਂਦੇ ਆ ਹਰੇਕ 'ਚ ਹੀ।
ਠੀਕ ਆ, ਵੀ ਉਹਦੇ ਤੇ ਲੱਗੇ ਹੋਏ ਮਟੀਰੀਅਲ ਦੇ ਘੱਟ ਵੱਧ ਨਾਲ ਹੀ ਫਰਕ ਪੈਂਦਾ ਹੈ।
ਹਾਂ,
ਤੇ ਆਹਾ ਕਿੰਨੇ ਦਾ ਦੇਵੋਗੇ? ਆਹ ਬਾਹਲਾ ਵੱਡਾ ਕਰਨੇ ਤੇ ਬਾਹਲੇ ਬੰਦੇ ਬਹਿੰਦੇ ਆ ਓਏ।
ਇਹ ਵੀ ਪੰਤਾਲੀ ਹਜ਼ਾਰ ਦੀ ਦੇ ਦਾਂਗੇ ਜੀ, ਪੈਂਹਠ ਹਜ਼ਾਰ ਰੁਪਏ ਦਾ ਵੇਚਦੇ ਨੇ ਬਾਜ਼ਾਰ 'ਚ।
ਇਹ ਕਿੰਨੀਆਂ ਸੀਟਾਂ ਇਹ?
ਇਹ ਬਾਰਾਂ ਸੀਟਡ ਸੋਫਾ ਬਈ।
ਇਹਦੀ ਇੱਕ ਤਾਂ ਐਲ ਹੋ ਗਈ, ਇੱਕ ਨਾਲ ਉਹ ਦੇਤਾ ਤੁਸੀਂ ਦੋ ਸੀਟਾਂ ਵਾਲਾ ਹੋ ਗਿਆ, ਇੱਕ ਨਾਲ ਆਹ ਦੇਤਾ ਦੋ ਸੀਟਾਂ, ਟੇਬਲ ਹੋ ਗਿਆ।
ਹਾਂ, ਟੂ ਸੀਟਡ ਹੋ ਗਿਆ, ਨਾਲ ਪਫੀ ਹੋ ਗਈ, ਟੇਬਲ ਹੋ ਗਿਆ। ਹਾਂ, ਇਹ ਕਸਟਮਰ ਆਪਦੇ ਹਿਸਾਬ ਨਾਲ ਵੀ ਕਸਟਮਾਈਜ਼ ਕਰਾ ਸਕਦਾ, ਸੀਟਾਂ ਵੱਧ ਘੱਟ ਕਰਾਉਣੀਆਂ ਨੇ।
ਇਹ ਪੰਤਾਲੀ ਹਜ਼ਾਰ ਦਾ ਨਾ?
ਪੰਤਾਲੀ ਦਾ ਦੇ ਦਾਂਗੇ।
ਬਾਹਲਾ ਵੱਡਾ ਸੋਫਾ ਹੋ ਸਕਦਾ ਕੈਮਰੇ 'ਚ ਤੁਹਾਨੂੰ ਛੋਟਾ ਲੱਗਦਾ ਹੋਵੇ, ਪੰਤਾਲੀ ਹਜ਼ਾਰ ਰੁਪਏ ਦੇ ਵਿੱਚ।
ਇਹ ਇਹ ਸੀਜ਼ਨ 'ਚ ਘੱਟੋ ਘੱਟ ਅੱਸੀ ਪਚਾਸੀ ਸੋਫੇ ਵੇਚਤੇ ਆਪਾਂ, ਇਹ ਬਾਹਲਾ ਵਿਕਿਆ ਸੋਫਾ ਇਹ।
ਅੱਛਾ, ਤੇ ਆਹ ਆਹ ਜਿਹੜਾ ਢੂਆਂ ਜਿਹਾ ਵਾਲਾ
ਇਹ ਵੀ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਜੀ ਤੇ ਬਹਿ ਕੇ ਆਪਾਂ ਚਾਹ ਪੀਤੀ ਆ,
ਹਾਂ, ਪਚਵੰਜਾ ਦਾ ਵਿਕਦਾ ਇਹ, ਪੰਤਾਲੀ ਦੀ ਦੇਵਾਂਗੇ।
ਪੰਤਾਲੀ ਹਜ਼ਾਰ ਦਾ ਇਹ ਵੀ।
ਹਾਂ,
ਮੇਰੇ ਹਿਸਾਬ ਨਾਲ ਪੰਤਾਲੀ ਤੋਂ ਗਾਹਾਂ ਤਾਂ ਤੂੰ ਵਧਿਆ ਹੀ ਨਹੀਂਗਾ। ਪੰਜਾਹ ਪੰਜਾਹ ਹਜ਼ਾਰ ਇੱਕ ਕਿਹਾ ਇੱਕ ਸੋਫੇ ਦਾ ਕਵੇਂ।
ਇੱਕ ਸੋਫੇ ਦਾ ਪੰਜਾਹ ਹਜ਼ਾਰ, ਬਾਕੀ ਦਾ ਪੰਤਾਲੀ।
ਤੇ ਆਹ
ਇਹ ਸੋਫਾ ਆਪਾਂ ਬੱਤੀ ਹਜ਼ਾਰ ਦਾ ਦੇ ਦਾਂਗੇ, ਅਠੱਤੀ ਉਨਤਾਲੀ ਹਜ਼ਾਰ, ਚਾਲੀ ਦਾ ਵੀ ਵੇਚੀ ਜਾਂਦੇ ਨੇ।
ਚਲੋ ਆ ਜਾਓ, ਹੋਰ ਹੋਰ ਘੱਟ ਜਾ ਕੁਛ, ਹੋਰ ਵੀ ਘੱਟ ਸਾਨੂੰ ਦਿਖਾ ਦੇ ਕੋਈ, ਹੋਰ ਮਾੜਾ ਮੋਟਾ ਰੇਟ ਜਾਇਜ਼ ਕਰਦੇ ਐ ਤੇ।
ਆਹ ਆਪਣਾ ਸੋਲਾਂ ਹਜ਼ਾਰ ਦਾ ਹੀ ਆ, ਪਹਿਲਾਂ ਤੋਂ ਹੀ ਚੱਲਦਾ ਜੀ।
ਚਲੋ ਇਹ ਸੋਲਾਂ ਦਾ ਹੀ ਦੇ ਦਿਆਂਗੇ। ਆਹਾ ਇਦੋਂ ਗਾਹਾਂ ਆ ਉਹੀ ਆ ਬੱਤੀ ਵਾਲੇ ਦਾ ਨਸਲ ਉਹੀ ਆ ਹਨਾ, ਇਹ ਇਹ ਬੱਤੀ ਦਾ ਹੀ ਆ ਜਾਓ।
ਇਹ ਵੀ ਬੱਤੀ ਹਜ਼ਾਰ ਦੀ ਦੇ ਦਾਂਗੇ। ਹਾਂ,
ਅੱਧੇ ਕਿਤੇ ਰੇਟਾਂ ਦਾ ਮੈਨੂੰ ਹੀ ਪਤਾ ਲੱਗਿਆ। ਆਹ ਸੋਲਾਂ ਦਾ ਹੀ ਦੇ ਦਗੇ।
ਇਹ ਵੀ ਸੋਲਾਂ ਦੀ ਦੇ ਦਾਂਗੇ।
ਚੱਕੋ ਆ ਵੀ ਸੋਲਾਂ ਦਾ, ਆ ਵੀ ਸੋਲਾਂ ਦਾ ਹੀ ਦੇ ਦਿਆਂਗੇ।
ਇਹ ਵੀ ਸੋਲਾਂ ਦੀ।
ਚੱਕੋ ਲੈ ਪ੍ਰੀਤ, ਐਂ ਕਰ ਦਿੰਨੇ ਆ, ਕਰਨੇ ਆ ਆਪਾਂ ਬਿੱਡਾਂ ਵਾਲੇ ਪਾਸੇ ਹੋ ਜਾਈਏ ਕਿ ਉਧਰ ਹੋ ਜਾਈਏ? ਪਹਿਲਾਂ ਸੋਫੇ ਦਿਖਾ ਦਈਏ, ਪਹਿਲਾਂ ਸੋਫੇ ਦਿਖਾਉਂਦੇ ਆ, ਫਿਰ ਬੈੱਡ ਵੀ ਦਿਖਾਉਂਦੇ ਆ।
ਬੈੱਡ ਦਿਖਾ ਦਿਓ, ਸੋਫੇ ਦਿਖਾ ਦਿਓ।
ਬੈੱਡ ਬਹੁਤ ਕਮਾਲ ਦੇ ਬਣੇ ਪਏ ਆ ਬੈੱਡ ਇਹਦੇ ਕੋਲ। ਬੈੱਡ ਦਿਖਾਉਂਦੇ ਆ, ਬੈੱਡ ਵੀ ਦਿਖਾਵਾਂਗੇ, ਸੋਫੇ। ਆ ਵੀ ਇੱਕ ਸੋਲਾਂ ਹਜ਼ਾਰ ਵਾਲਾ ਹੀ ਪਿਆ ਇੱਧਰਲੇ ਪਾਸੇ, ਇੱਧਰਲੇ ਪਾਸੇ ਪਿਆ ਹਨਾ ਬਾਈ।
ਹਾਂ, ਇਹ ਵੀ ਸੋਲਾਂ ਦੀ ਦੇ ਦਾਂਗੇ।
ਆ ਵੀ ਸੋਲਾਂ ਦਾ ਮਿਲ ਜੂਗਾ,
ਆਹ ਵੀ ਸੋਲਾਂ ਦੀ ਦੇ ਦਾਂਗੇ।
ਆ ਵੀ ਸੋਲਾਂ ਦਾ ਹੀ ਮਿਲ ਜੂਗਾ। ਤੇ ਆਹ ਕਿੰਨੇ ਕੁ ਦਾ ਦੇ ਦਿਓਗੇ? ਇਹਨੂੰ ਕਿੰਨੇ ਸੋਲਾਂ ਲੱਗਣਗੇ?
ਇਹ ਪੰਤਾਲੀ ਹਜ਼ਾਰ ਦਾ ਦੇ ਦਾਂਗੇ ਜੀ, ਬਾਰਾਂ ਸੀਟੜ ਆ ਇਹ।
ਅੱਛਾ ਠੀਕ ਆ, ਤਿੰਨ ਸੋਲਾਂ ਲੱਗਣਗੇ, ਤਿੰਨ ਸੋਲਾਂ ਤੋਂ ਤਾਂ ਘੱਟ ਜੂਗਾ।
ਹਾਂ, ਘੱਟ ਜੂ ਫਿਰ ਤਾਂ ਅੜਤਾਲੀ ਹੋ ਜੂ।
ਹਾਂ, ਸੋਲਾਂ ਤੀਹ ਤਾਂ ਅੜਤਾਲੀ ਹੁੰਦਾ। ਤੇ ਇਹਨੂੰ ਕਿੰਨੇ ਸੋਲਾਂ ਲੱਗਣਗੇ ਇਹਨੂੰ?
ਇਹ ਟਾਹਲੀ ਦਾ ਇਹ ਪੱਚੀ ਹਜ਼ਾਰ ਰੁਪਏ ਦਾ ਸਮੇਤ ਟੇਬਲ ਹੀ ਦੇ ਦਾਂਗੇ ਆਪਾਂ।
ਹਾਂ, ਇਹ ਪੱਚੀ ਆ, ਇਹਨੂੰ ਡੂਢ ਸੋਲਾਂ ਹੀ ਲੱਗਿਆ।
ਆਹ ਵੀ ਸੋਲਾਂ ਦੀ ਦੇ ਦਾਂਗੇ ਆਪਾਂ।
ਚੱਕ ਆ ਵੀ ਸੋਲਾਂ ਸੋਲਾਂ ਜਣ ਦਾ ਯਾਰ ਅਸੀਂ ਵਿੱਚ ਰੱਖਣਾ ਹੀ ਰੱਖਣਾ ਹੈ। ਹੈਂ, ਚਾਹੇ ਅਸੀਂ ਦੋ ਸੋਲਾਂ ਕਰਗੇ, ਚਾਹੇ ਅਸੀਂ ਤਿੰਨ ਸੋਲਾਂ, ਪੌਣੇ ਤਿੰਨ, ਕਿੰਨੇ ਕਰਗੇ? ਇਹਨੂੰ ਕਿੰਨੇ ਕਰ ਦਈਏ?
ਇਹ ਵੀ ਬੱਤੀ ਹਜ਼ਾਰ ਦਾ ਹੀ ਆ ਜੀ।
ਚੱਕ ਇਹ ਦੋ ਸੋਲਾਂ ਕਰਤੇ। ਹੈਂ, ਇਹ ਬੱਤੀ ਹਜ਼ਾਰ ਰੁਪਈਏ ਦਾ ਸੋਫਾ।
ਇਹ ਬੱਤੀ ਹਜ਼ਾਰ ਦਾ ਹੀ ਆ। ਕੋਈ ਵੀ ਗਾਹਕ ਰੇਟ ਪਤਾ ਕਰਕੇ ਆ ਜੇ ਬਾਜ਼ਾਰ ਚੋਂ, ਸਾਨੂੰ ਦੋ ਹਜ਼ਾਰ ਘੱਟ ਦੇ ਜੇ, ਜਿੱਥੇ ਮਰਜ਼ੀ ਰੇਟ ਪਤਾ ਕਰਿਓ।
ਓਏ ਹੋਏ ਹੋਏ ਹੋਏ। ਤੇ ਆਹਾ, ਇਹ ਤਾਂ ਹਜੇ ਤਿਆਰੀ ਹੋਣ ਵਾਲੀ ਰਹਿੰਦੀ ਹੈ ਨਾ।
ਇਹ ਤਿਆਰ ਆ ਜੀ, ਟਾਹਲੀ ਦੇ ਪਾਵੇ ਲੱਗਿਆ, ਚੈਸਟਰ ਆ ਇਹ, ਪੰਜਾਹ ਹਜ਼ਾਰ ਰੁਪਏ ਦਾ ਦੇ ਦਾਂਗੇ।
ਪੰਜਾਹ ਹਜ਼ਾਰ ਦਾ ਇਹਦੇ ਨਾਲ ਹੋਰ ਕੀ ਦੇਵੋਗੇ?
ਇਹਦੇ ਨਾਲ ਟੇਬਲ ਦੇਵਾਂਗੇ ਜੀ, ਟਾਹਲੀ ਦੇ ਪੈਰ ਪਾਲਿਸ਼ ਕਰਕੇ ਦੇਵਾਂਗੇ।
ਟੇਬਲ ਦੇਵੋਗੇ। ਤੇ ਆਹ ਆਹ ਕਿੰਨੇ ਦਾ ਦੇ ਦੇਗੇ?
ਇਹ ਉਹੀ ਆਪਣਾ ਪੱਚੀ ਹਜ਼ਾਰ ਵਾਲੀ ਦਸ ਸੀਟੜ ਜੀ।
ਅੱਛਾ, ਇਹ ਪੱਚੀ ਦਾ। ਚਲੋ ਜੀ, ਇੱਕ ਆਹ ਸੈੱਟ ਪਿਆ ਯਾਰ, ਬਾਹਲਾ ਸੋਹਣਾ ਯਾਰ। ਆਹਾ ਆਹਾ, ਇਹ ਦੋ ਸੈੱਟ ਆ ਅਸਲ 'ਚ, ਇੱਕ ਨਹੀਂ ਗੇ।
ਇਹ ਸਾਗਬਾਨ ਦਾ ਸੈੱਟ ਆ ਜੀ। ਇਹ ਸਾਗਬਾਨ ਦਾ ਸੈੱਟ ਆ ਜੀ।
ਹੂੰ
ਇਹ ਅੰਮ੍ਰਿਤਸਰ ਭੇਜਣੇ ਨੇ ਆਪਾਂ, ਗਾਹਕ ਦਾ ਆਰਡਰ ਆ, ਪੰਜ ਸੈੱਟ ਦੇਣੇ ਨੇ ਉਹਨਾਂ ਨੂੰ।
ਹੂੰ
ਇਹ ਪੱਚੀ ਪੱਚੀ ਹਜ਼ਾਰ ਦੇ ਦਿੱਤੇ ਨੇ ਉਹੀ ਰੇ।
ਹੂੰ ਪੱਚੀ ਪੱਚੀ ਹਜ਼ਾਰ ਦੇ ਇਹ ਦੋ ਸੈੱਟ ਆ ਹਨਾ।
ਹਾਂ ਹਾਂ ਜੀ।
ਹਾਂ, ਸਹੀ ਗੱਲ ਆ ਇਹਨੂੰ। ਤੇ ਆਹ ਡਾਈਨਿੰਗ ਟੇਬਲ ਕਿੰਨੇ ਕੁ ਰੁਪਈਆਂ ਵਾਲਾ ਆਹ?
ਇਹ ਆਪਾਂ ਪੱਚੀ ਹਜ਼ਾਰ ਦਾ ਦੇ ਦਾਂਗੇ ਆਹ ਡਾਈਨਿੰਗ ਟੇਬਲ ਜੀ।
ਇਹਦੇ ਨਾਲ ਕੁਰਸੀਆਂ ਉਹ ਜਿਹੜੀਆਂ ਵਿੱਚੋਂ ਜੇ ਨਿਕਲਦੀਆਂ ਹੁੰਦੀਆਂ, ਉਹ ਜਿਹੜੀਆਂ ਕਰਨੇ ਦੇ ਵਿੱਚ ਹੀ ਆ ਕੁਰਸੀਆਂ ਖੂੰਜੇ ਜੇ ਚ ਪਈਆਂ, ਆਹ ਦੇਖ।
ਹਾਂ ਹਾਂ, ਪੱਚੀ ਦੇ ਦੇ ਦਾਂਗੇ ਇਹ।
ਅੱਛਾ, ਇਹ ਪੱਚੀ ਹਜ਼ਾਰ ਰੁਪਈਏ ਦਾ। ਮੈਂ ਮਾੜਾ ਜਿਹਾ ਦਿਖਾ ਦਿਆਂ ਬੰਦੇ ਨੂੰ, ਐ ਲੱਗੂਗਾ ਮੈਨੂੰ ਲੱਗਦਾ ਇਹ ਇਕੱਲਾ ਮੇਜ਼ ਪਿਆ। ਆਹ ਦੇਖੋ, ਇਹਦੇ ਵਿੱਚੋਂ ਐਵੇਂ ਕੁਰਸੀਆਂ ਆ ਜਾਂਦੀਆਂ।
ਇਹ ਟਾਹਲੀ ਦਾ ਬਣਿਆ ਪਿਆ ਜੀ, ਏਸ਼ੀਅਨ ਦੀ ਪਾਲਿਸ਼ ਹੋਈ ਵੀ ਆ, ਪੂਰਾ ਹੈਵੀ ਬਣਿਆ ਪਿਆ, ਸੀਸਾ ਲਾ ਕੇ ਪੱਚੀ ਹਜ਼ਾਰ ਦੀ ਦੇ ਦਾਂਗੇ।
ਹੂੰ ਹੂੰ ਤੇ ਆਹ ਕਿੰਨੇ ਦਾ?
ਇਹ ਆਪਾਂ ਦੇ ਦਾਂਗੇ ਬਾਈ ਪੈਂਤੀ ਹਜ਼ਾਰ ਰੁਪਏ ਦਾ, ਟਾਹਲੀ ਦਾ ਹੀ ਇਹ ਬਣਿਆ ਪਿਆ।
ਟਾਹਲੀ ਦਾ ਬਣਿਆ ਹੋਇਆ। ਤੇ ਇਧਰਲੇ ਪਾਸੇ ਆ ਬੈੱਡ ਬੁੱਡ ਵੀ ਮਾੜੇ ਜਿਹੇ ਦਿਖਾ ਦਗੇ।
ਦਿਖਾ ਦਿਓ ਜੀ,
ਜਾਇਜ਼ ਤੋਂ ਵੱਧ ਵਾਲੇ ਪਾਸੇ ਨੂੰ ਚੱਲ ਗਏ ਕਿ ਰਲਵੇਂ ਮਿਲਵੇਂ ਰੱਖੇ ਆ?
ਬਸ ਜਿਹੜਾ ਮਰਜ਼ੀ ਦਿਖਾ ਦਿਓ, ਰੇਟ ਤਾਂ ਸਾਰਿਆਂ ਦਾ ਜਾਇਜ਼ ਹੀ ਆ ਜੀ।
ਕੀ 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 ਆ ਹਿਸਾਬ ਕਿਤਾਬ?
ਆਹ ਵਿੱਚ ਹੀ ਗੱਦੇ ਆ, ਬੈੱਡ ਆਪਾਂ ਪੱਚੀ ਹਜ਼ਾਰ ਰੁਪਏ ਦਾ ਦੇ ਦਾਂਗੇ,
ਆ ਬੈੱਡ ਵਿਦ ਮੈਟਰਸ ਪੱਚੀ ਹਜ਼ਾਰ ਰੁਪਈਆ।
ਪੱਚੀ ਹਜ਼ਾਰ ਰੁਪਏ ਦਾ।
ਮੈਟਰਸ ਦੀ ਕੀ ਜ਼ਿੰਮੇਵਾਰੀ?
ਦੋ ਸਾਲ ਦੀ ਗਾਰੰਟੀ ਹੈ ਜੀ, ਦਬ ਜੇ ਆਪਾਂ ਬਦਲ ਕੇ ਦੇ ਦਾਂਗੇ।
ਤੇ ਆਹਾ ਆਹਾ
ਇਹਦਾ ਉਹੀ ਚੌਦਾਂ ਪੰਦਰਾਂ ਹਜ਼ਾਰ ਦੀ ਰੇਂਜ ਵਾਲੇ ਨੇ ਜੀ।
ਚੌਦਾਂ ਪੰਦਰਾਂ ਹਜ਼ਾਰ ਰੁਪਈਏ ਦੀ ਰੇਂਜ ਵਾਲੇ ਆ ਆ ਵੀ ਉਹਨੇ ਉਸੇ ਚ ਹੀ ਆ।
ਹਾਂ, ਜਿਹੜਾ ਮਰਜ਼ੀ ਲੈ ਜਾਓ, ਉਹੀ ਉਹੀ ਰੇਟ ਦੇਵਾਂਗੇ।
ਆ ਆ ਆ ਵੀ ਚੌਦਾਂ ਹਜ਼ਾਰ ਦੀ ਰੇਂਜ ਚ ਹੀ ਆ।
ਹਾਂ, ਇਹ ਵੀ ਚੌਦਾਂ ਦੀ ਦੇ ਦਾਂ,
ਹੁਣ ਫਿਰ ਚੌਦਾਂ ਪੰਦਰਾਂ ਨਾ ਕਹਿ, ਫਿਰ ਚੌਦਾਂ ਹੀ ਕਹਿ ਇਕੱਲਾ, ਹਨਾ ਬਾਈ?
ਚੌਦਾਂ ਦਾ ਦੇ ਦਾਂਗੇ।
ਤੇ ਆ ਆ ਵੀ ਚੌਦਾਂ।
ਇਹ ਵੀ ਚੌਦਾਂ ਦੀ।
ਚਲੋ ਠੀਕ ਆ।
ਆਹ ਪੱਚੀ ਪੱਚੀ ਵਾਲੇ ਪਏ ਨੇ ਵਿੱਚ ਹੀ ਗੱਦੇ।
ਅੱਛਾ, ਇਹ ਇਹ ਸਮੇਤ ਗੱਦੇ ਪੱਚੀ ਵਾਲਾ।
ਹਾਂ ਜੀ।
ਤੇ ਆਹਾ
ਇਹ ਸਾਗਬਾਨ ਦੇ ਨੇ, ਇਹ ਆਪਾਂ ਵਿੱਚ ਹੀ ਗੱਦੇ ਚਾਲੀ ਹਜ਼ਾਰ ਰੁਪਏ ਦਾ ਦੇ ਦਾਂਗੇ ਹੈਡ ਬਾਕਸ ਲਾ ਕੇ।
ਇਹਦੇ ਵਿੱਚ, ਤੇ ਆਹਾ
ਇਹ ਆਪਾਂ ਦੇ ਦਾਂਗੇ ਪੰਤਾਲੀ ਹਜ਼ਾਰ ਦਾ ਸਾਈਡ ਬਾਕਸ ਨਾਲ ਲਾ ਕੇ।
ਜਿਹੜੇ ਉਹ ਸਾਈਡਾਂ ਤੇ ਪਏ ਹੁੰਦੇ ਆ ਬਾਕਸੇ ਜੇ।
ਹਾਂ ਹਾਂ ਹਾਂ, ਕਢਾਈ ਵਾਲੇ ਪੰਤਾਲੀ ਹਜ਼ਾਰ ਰੁਪਏ ਦਾ ਦੇ ਦਾਂਗੇ।
ਹੂੰ ਤੇ ਆਹਾ ਆਹਾ ਆਹਾ
ਇਹਦਾ ਉਹੀ ਚਾਲੀ ਕੁ ਹਜ਼ਾਰ ਦੀ ਰੇਂਜ ਵਾਲਾ ਜੀ, ਉਹ ਵੀ ਚਾਲੀ ਦਾ ਹੀ ਆ।
ਇਹ ਚਾਲੀ, ਉਹ ਵੀ ਚਾਲੀ ਵਾਲਾ ਹੀ ਆ, ਉਹ ਵੀ ਚਾਲੀ ਵਾਲਾ। ਤੇ ਅਲਮਾਰੀਆਂ ਆਹ
ਅਲਮਾਰੀ ਇਹ ਜੂਵੀ ਬੋਰਡ ਦੀ ਅਲਮਾਰੀ ਹੈ ਜੀ, ਇਹ ਆਪਾਂ ਸੋਲਾਂ ਹਜ਼ਾਰ ਰੁਪਏ ਦੀ ਦਿੰਦੇ ਹਾਂ, ਵੀਹ ਹਜ਼ਾਰ ਦੀ ਆਮ ਹੀ ਵੇਚੀ ਜਾਂਦੇ ਨੇ।
ਠੀਕ ਆ। ਇਹ ਇਹ ਕਿੰਨੀ, ਇਹ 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 ਦੋ ਫੁੱਟ ਡੀਪ ਆ?
ਹਾਂ, ਸੱਤ ਬਾਈ ਪੰਜ ਇਹਦੀ ਲੰਬਾਈ ਆ।
ਹਾਂ, ਦੋ ਫੁੱਟ ਡੂੰਘੀ ਆ।
ਹਾਂ,
ਠੀਕ ਆ, ਚਲੋ।
ਆ ਜਾਓ, ਹੋਰ ਤਾਂ ਨਹੀਂ ਕੁਝ ਵੇਚਣ ਵਾਲਾ? ਉਹ ਵੀ ਵੇਚ ਦਿਆਂਗੇ ਹੁਣ ਤਾਂ। ਆ ਜਾ, ਆ ਚੱਲ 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 ਬਾਹਰ ਚੱਲ ਫਿਰ, ਚੱਲ ਉਧਰ ਬਾਹਰ ਪਿਆ, ਇੱਧਰ ਪਿਆ ਜਸਵੀਰ,
ਦਿਖਾ ਦਿਓ ਉਧਰ ਬਾਹਰ ਹੋਰ ਆਈਟਮਾਂ ਬਣੀ ਜਾਂਦੀਆਂ ਨੇ, ਬੈੱਡ ਬਣੀ ਜਾਂਦੇ ਆ, ਸੋਫੇ। ਇੱਧਰ ਆ ਜੀ, ਇੱਧਰ ਦਿਖਾ ਦਿਓ।
ਇੱਧਰ ਆ ਜਾ, ਇੱਧਰ ਆ ਜਾ ਪੁੱਤ, ਆ ਜਾ। ਬਾਹਰਲੇ ਪਾਸੇ ਕੋਈ ਬਣਦਾ। ਇੱਕ ਹੋਰ ਆ ਗੱਲ ਸਭ ਤੋਂ ਵੱਡੀ ਵੀ ਇਹ ਆਪਣਾ ਨਾ ਫੈਕਟਰੀ ਆ, ਤੁਸੀਂ ਮੋਡੀਫਿਕੇਸ਼ਨ ਆਪਦੀ ਪਸੰਦ ਨਾਲ ਕਰਾ ਸਕਦੇ ਆ, ਹਨਾ?
ਹਾਂ, ਕਰ ਦਾਂਗੇ ਜਿਹੜਾ ਮਰਜ਼ੀ ਸੀਟ ਵੱਧ ਘੱਟ ਕਰਾਉਣੀ ਆ।
ਹਾਂ ਹਾਂ,
ਬਾਕੀ ਪੈਲਸਾਂ ਦੇ ਆਰਡਰ ਬਹੁਤ ਭੁਗਤਾਏ ਨੇ ਆਪਾਂ।
ਆਪਣੇ ਜਗਜੀਤ ਰਿਜ਼ੋਰਟ ਚ ਤੇਰਾ ਮਾਲ ਗਿਆ ਮੱਲੇ, ਹਨਾ?
ਹਾਂ, ਆਪਾਂ ਹੀ ਭੇਜਿਆ ਵੀ। ਹਾਂ ਹਾਂ।
ਹਾਂ, ਆਹ ਦੇਖ ਇੱਧਰ ਪਾਵੇ ਪੂਵੇ ਬਣੀ ਜਾਂਦੇ ਆ। ਦੇਖ ਅਸਲ 'ਚ ਨਾ ਤੂੰ ਸਭ ਤੋਂ ਮਤਲਬ ਆਰੇ ਦਾ ਕਰਕੇ ਤੇਰੇ ਬਾਹਲਾ ਸੂਤ ਆ ਜਾਂਦਾ, ਪਹਿਲਾਂ ਤੋਂ ਆਰਾ ਕਰਕੇ ਨਾ ਤੈਨੂੰ ਲੱਕੜ ਉੱਕੜ ਦੀ ਪਰਖ।
ਆਰੇ ਕਰਕੇ ਆਪਣੇ ਕੋਲੇ ਹਰੇਕ ਗਾਹਕ ਆਉਂਦਾ ਜੀ, ਚਾਹੇ ਸਾਗਵਾਨ ਲਵਾ ਲਓ, ਟਾਹਲੀ ਲਵਾ ਲਓ ਸੋਫੇ 'ਚ, ਉਹ ਵੀ ਲਾ ਦਾਂਗੇ।
ਹੂੰ ਹੂੰ ਅੱਛਾ, ਆਹ ਬੈੱਡ ਬਣੀ ਜਾਂਦੇ ਆ, ਹਨਾ?
ਉੱਨੀ ਐਮ ਪਲਾਈ 'ਚ ਸਾਰੇ ਆਪਾਂ ਬੈੱਡ ਬਣਾਉਂਦੇ ਹਾਂ। ਕੋਈ ਹਾਂ, ਕੋਈ ਸਸਤਾ ਮਟੀਰੀਅਲ ਨਹੀਂ ਲਾਉਂਦੇ।
ਆਹ ਦਰਾਜ ਬਣੇ ਪਏ ਆ। ਹਾਂ ਹੂੰ
ਵਿੱਚ ਸਾਈਡਾਂ 'ਤੇ ਨੌ ਐਮ ਪਾਈ ਜਾਂਦੇ ਨੇ ਜੀ, ਆਪਾਂ ਉੱਨੀ ਐਮ ਤੋਂ ਘੱਟ ਪਾਉਂਦੇ ਨਹੀਂ।
ਹੂੰ ਨਹੀਂ ਸਹੀ ਗੱਲ ਆ ਯਾਰ, ਜ਼ਿੰਦਗੀ ਭਰ ਦੇ ਪੈਸੇ ਲਾਉਣੇ ਆ ਯਾਰ।
ਹਾਂ, ਗਾਹਕ ਦੇ ਵੀ ਪੱਲੇ ਪਵੇ ਜੀ ਕੁਛ, ਕਮਾਈ ਘੱਟ ਕਰ ਲਾਂਗੇ ਆਪਾਂ।
ਤੁਹਾਡੇ ਤੁਹਾਡੀ ਦੁਕਾਨ ਤੇ ਤਾਂ ਯਾਰ ਫਰਨੀਚਰ ਦਸ ਦਿਨ ਰਹਿਣਾ, ਅਗਲੇ ਦੀ ਸਾਰੀ ਜ਼ਿੰਦਗੀ ਰਹਿਣਾ, ਹੈਨਾ?
ਹਾਂ, ਆਪਾਂ ਮਾੜਾ ਕੰਮ ਕੋਈ ਨਹੀਂ ਕਰਦੇ ਜੀ।
ਨਹੀਂ ਨਹੀਂ, ਵਾਕਿਆ ਹੀ ਸਹੀ ਗੱਲ ਆ ਬਾਈ ਤੇਰੇ। ਇਹ ਤਾਂ ਜੇ ਦੇਖ ਕਿਸੇ ਨੇ ਕਿਵੇਂ ਲਾਉਣੇ ਆ ਪੈਸੇ, ਕਿਸੇ ਨੇ ਕਿਵੇਂ ਲਾਉਣੇ ਆ, ਹਨਾ?
ਹਾਂ, ਕੋਈ ਗਰੀਬ ਬੰਦਾ ਵੀ ਆਉਂਦਾ ਜੀ, ਆਪਾਂ ਅਗਲੇ ਦੇ ਠੰਡੇ ਹੀ ਨਾ, ਫਿਰ ਫਾਇਦਾ ਵੀ ਕੀ ਹੈ ਕੰਮ ਦਾ।
ਕਿਸੇ ਨੇ ਧੀ ਨੂੰ ਦੇਣਾ, ਹਨਾ? ਕਿਸੇ ਨੇ ਧੀ ਨੂੰ ਦੇਣਾ, ਉਹੋ ਜੇ ਥਾਂ ਆਪਣੇ ਤੋਂ ਚੀਜ਼ ਨਰਮ ਦਿੱਤੀ ਗਈ ਪਾਪ ਲੱਗੂ।
ਹਾਂ ਜੀ। ਹਾਂ, ਬਾਕੀ ਆ ਡੇਕ ਡੂਕ ਆਪਾਂ ਆਪ ਹੀ ਲੇਬਰ ਰੱਖੀ ਵੀ ਆ, ਕਟਾਈ ਦਾ ਕੰਮ ਵੀ ਆਪ ਹੀ ਚੱਲਦਾ ਜੀ ਆਪਣਾ।
ਅੱਛਾ, ਵੀ ਜੇ ਕਿਸੇ ਦੀ ਲੱਕੜ ਹੋਵੇ ਲੱਕੜ ਵੀ ਖਰੀਦ ਲੈਂਦੇ ਆ।
ਹਾਂ, ਲੱਕੜ ਵੀ ਖਰੀਦ ਲੈਂਦੇ।
ਠੀਕ ਆ, ਵੀ ਜੇ ਕਿਸੇ ਨੇ ਦਰਖਤ ਦਰੁਖਤ ਜਾਂ ਕੋਈ ਹਿਸਾਬ ਕਿਤਾਬ ਕਰਨਾ।
ਹਾਂ, ਬਾਕੀ ਟਾਹਲੀ ਟੂਲੀ ਸਾਰਾ ਮਟੀਰੀਅਲ ਆਪਣੇ ਕੋਲੇ ਆਪ ਹੀ ਆਉਂਦਾ ਜੀ।
ਆ ਆ ਦੇਖ, ਆ ਟਾਹਲੀ ਕਿੱਡੀ ਨਰੋਈ ਪਈ ਆ, ਦੇਖ ਕਿੱਡੀ ਸੁੱਕੀ ਟਾਹਲੀ ਪਈ ਆ ਕਰਨ, ਆ ਦੇਖ।
ਹਾਂ, ਇਹੀ ਡਾਈਨਿੰਗ ਟੇਬਲ ਇਹਦੇ ਆਪ ਹੀ ਬਣਾਈ ਜਾਂਦੇ ਆ।
ਹੂੰ
ਡਾਈਨਿੰਗ ਟੇਬਲ ਆਪ ਹੀ ਬਣਾਈ ਜਾਂਦੇ ਜੀ ਉਰੇ।
ਨਹੀਂ ਨਹੀਂ ਠੀਕ ਆ, ਮਿਹਨਤ ਕਰਦੇ ਆ ਯਾਰ, ਬਹੁਤ ਮਿਹਨਤ ਕਰਦਾ ਬਾਈ ਬੰਦਾ। ਤੇ ਮੈਂ ਤੁਹਾਨੂੰ ਇਹ ਗੱਲ ਦਾ, ਜ਼ੀਰੋ ਤੋਂ ਉੱਠਿਆ ਹੋਇਆ ਬੰਦਾ, ਜ਼ੀਰੋ ਤੋਂ ਉੱਠਿਆ ਹੋਇਆ, ਬਹੁਤ ਮਿਹਨਤ ਕੀਤੀ ਆ ਤੇ ਬਹੁਤ ਮਿਹਨਤ ਕਰਦਾ, ਆਪਦੇ ਕੰਮ ਨੂੰ ਵਧੀਆ ਤਰੀਕੇ ਨਾਲ ਕਰਦਾ, ਤੇ ਮਾਲਕ ਨੇ ਇਹ ਬੰਦੇ ਨੂੰ ਤਰੱਕੀ ਵੀ ਦਿੱਤੀ ਹੈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਖੇਤਾਂ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਕੱਦੂ ਨਹੀਂ ਵਿਕਦੇ ਲੋਕਾਂ ਤੋਂ ਕੱਦੂ, ਉਹ ਵੀ ਬੰਦੇ ਨੂੰ ਬਾਜ਼ਾਰ ਜਾਣਾ ਪੈਂਦਾ, ਮੰਡੀ ਜਾਣਾ ਪੈਂਦਾ।
ਹਾਂ, ਜਮਾਂ ਰੋਹੀ 'ਚ ਬੈਠੇ ਆ ਜੀ, ਆਪਣੇ ਕੋਲੇ ਮਾਲਕ ਦੀ ਕਿਰਪਾ ਨਾਲ ਗਾਹਕ ਚੱਲ ਕੇ ਆਈ ਜਾਂਦਾ ਜੀ ਬਹੁਤ ਦੂਰੋਂ ਦੂਰੋਂ।
ਹਾਂ ਹਾਂ, ਬਰਨਾਲੇ ਦੇ ਵਿੱਚ ਇਹ ਸ਼ੋਰੂਮ ਆ, ਬਰਨਾਲੇ ਤੋਂ ਬੱਸ ਅੱਡੇ।
ਪੱਤੀ ਹਾਂ, ਪੱਤੀ ਸੇਖਵਾਂ ਰੋਡ ਆਪਣਾ ਐਡਰੈਸ ਆ ਜੀ, ਨੇੜੇ ਸ਼ਹੀਦਾਂ ਵਾਲਾ ਗੁਰਦੁਆਰਾ, ਲੱਕੜਦਾਰ ਆਪਣਾ, ਆਰੇ ਦੇ ਵਿੱਚ ਹੀ ਫੈਕਟਰੀ ਆ।
ਹਾਂ, ਲੋਕੇਸ਼ਨ ਮੰਗਾ ਲਓ। ਇੱਕ ਗੱਲ ਹੋਰ ਸੁਣ ਲਓ, ਇਹ ਬੰਦਾ ਹਫਤੇ ਦੇ ਸੱਤੇ ਦਿਨ ਚੌਵੀ ਘੰਟੇ ਬਾਰਾਂ ਮਹੀਨੇ ਇੱਥੇ ਹੀ ਆ, ਕਿਉਂਕਿ ਇਹਦਾ ਘਰ ਆ,
ਹਾਂ, ਅੱਠਵੇਂ ਅੱਠ ਦਿਨ ਆਪਾਂ ਇੱਥੇ ਹੀ ਆ ਜੀ, ਐਤਵਾਰ ਨੂੰ ਵੀ ਆਪਾਂ ਇੱਥੇ ਹੀ ਹੁੰਦੇ ਹਾਂ।
ਇਹ ਇੱਥੇ ਹੀ ਆ, ਮਤਲਬ ਮਸਲਾ ਹੀ ਨਹੀਂ ਇਹ ਬੰਦੇ ਦੀ ਛੁੱਟੀ ਦਾ। ਤੁਸੀਂ ਫੋਨ ਲਾ ਕੇ ਇਹ ਨਹੀਂ ਪੁੱਛਣਾ ਵੀ ਬਾਈ ਤੂੰ ਕਿੱਥੇ ਹੁੰਨਾ, ਬਸ ਤੁਸੀਂ ਆਉਣਾ ਹੈ, ਤੁਸੀਂ ਇੰਨਾ ਹੀ ਪੁੱਛਣਾ ਫੋਨ ਲਾ ਕੇ ਬਾਈ ਸ਼ਾਪ ਕਿੱਥੇ, ਲੋਕੇਸ਼ਨ ਭੇਜ ਦੇ।
ਜੇ ਗਾਹਕ ਵੀ ਚੱਲ ਕੇ ਆਊ ਦੂਰੋਂ, ਆਪਾਂ ਰੋਟੀ ਪਾਣੀ ਦੀ ਵੀ ਫੁੱਲ ਸੇਵਾ ਆਪਣੇ ਕੋਲੇ।
ਹਾਂ, ਰੋਟੀ ਪਾਣੀ ਘਰ ਹੈਗਾ, ਰੋਟੀ ਪਾਣੀ ਖਾਓ। ਸਹੀ ਗੱਲ,
ਹਾਂ ਜੀ, ਹੁਣ ਗਾਹਾਂ ਨੂੰ ਆਪਾਂ ਨੇਪਾਲੀ ਰੱਖਾਂਗੇ, ਜਿਹੜਾ ਮਰਜ਼ੀ ਆਈ ਜਾਵੇ,
ਸਹੀ ਆ, ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ।
ਖੁੱਲ੍ਹੇ ਭੰਡਾਰੇ ਚਲਾਵਾਂਗੇ।